ਦੋਸਤੋ, ਅੱਜ ਨਾ ਇੱਕ ਬਜ਼ੁਰਗ ਨੇ ਗੱਲ ਸੁਣਾਈ। ਬਜ਼ੁਰਗ ਨੇ ਕਿਹਾ ਵੀ ਜਿਹੜੀਆਂ ਲਹਿਰਾਂ ਹੁੰਦੀਆਂ ਨੇ, ਮੰਨ ਲਓ ਖਾੜਕੂਵਾਦ ਲਹਿਰ ਸੀਗੀ, ਖਾੜਕੂਵਾਦ ਲਹਿਰ ਨੂੰ ਖਤਮ ਕਿਹਨੇ ਕੀਤਾ? ਉਹਨਾਂ ਦੇ ਵਿੱਚ ਜਿਹੜੇ ਇੱਕ ਲੋਕ, ਜਿਹੜੇ ਦੋਗਲੇ ਲੋਕ ਹੁੰਦੇ ਨੇ, ਉਹ ਰਲ ਗਏ ਉਹਨਾਂ ਦੇ ਵਿੱਚ, ਜਿਹੜੇ ਕਿ ਘਰਾਂ 'ਚ ਜਾ ਕੇ ਸਾਡੇ ਜਿਹੜੀਆਂ ਧੀਆਂ ਭੈਣਾਂ ਸੀ, ਉਹਨਾਂ ਦੀਆਂ ਇੱਜ਼ਤਾਂ ਲੁੱਟਣ ਲੱਗ ਗਏ। ਅਤੇ ਇਸੇ ਤਰ੍ਹਾਂ ਉਹ ਲਹਿਰ ਨੂੰ ਕਮਜ਼ੋਰ ਕੀਤਾ ਗਿਆ, ਕਮਜ਼ੋਰ ਕਰਕੇ ਉਸ ਲਹਿਰ ਨੂੰ ਖਤਮ ਕੀਤਾ ਗਿਆ। ਹੁਣ ਮੈਂ ਗੱਲ ਲੈ ਕੇ ਆਉਣਾ ਰਾਜਨੀਤੀ 'ਤੇ। ਉਹ ਬਜ਼ੁਰਗ ਬਹੁਤ ਸਮਝਦਾਰ ਬਜ਼ੁਰਗ ਸੀਗਾ। ਉਸ ਬਜ਼ੁਰਗ ਨੇ ਕਿਹਾ, ਕਹਿੰਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਮਾੜੀ। ਉਹ ਕਹਿੰਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਮਾੜੀ, ਜਿਹੜੇ ਇਹਨਾਂ ਦੇ ਵਿੱਚ ਅਕਾਲੀ ਵੜ ਗਏ, ਕਾਂਗਰਸੀ ਵੜ ਗਏ, ਕੋਈ BJP ਵਾਲਾ ਵੜ ਗਿਆ, ਕੋਈ ਹੋਰ ਇੱਦਾਂ ਦੇ ਜਿਹੜੇ ਕੋਈ ਜਿਨ੍ਹਾਂ ਦਾ ਕੋਈ ਸਟੈਂਡ ਹੀ ਨਹੀਂ, ਉਹ ਇਹ ਪਾਰਟੀ ਦੇ ਵਿੱਚ ਵੜ ਗਏ, ਉਹ ਇਹ ਪਾਰਟੀ ਨੂੰ ਖਤਮ ਕਰਨਗੇ। ਪਹਿਲਾਂ ਉਹ ਇਹ ਪਾਰਟੀ ਨੂੰ ਕਮਜ਼ੋਰ ਕਰਨਗੇ। ਕਮਜ਼ੋਰ ਕਿਵੇਂ ਕਰਨਗੇ? ਜਦੋਂ ਉਹਨਾਂ ਦਾ ਦਾਅ ਲੱਗੂਗਾ, ਮੰਨ ਲਓ ਮੂਹਰੇ 27 ਦੇ ਵਿੱਚ ਚੋਣਾਂ ਆ ਜਾਣਗੀਆਂ, ਉਦੋਂ ਕੋਈ ਕਾਂਗਰਸ ਦਾ ਪਲੜਾ ਜੇ ਮਾੜਾ ਮੋਟਾ ਭਾਰੂ ਹੋਇਆ ਤਾਂ ਇਹਨਾਂ ਸਾਰੇ ਬੰਦਿਆਂ ਨੇ ਭੱਜ ਕੇ ਕਾਂਗਰਸ 'ਚ ਚਲੇ ਜਾਣਾ। ਜੇ ਅਕਾਲੀ ਦਲ ਦਾ ਪੱਲਾ ਭਾਰੀ ਹੋਇਆ ਤਾਂ ਇਹਨਾਂ ਨੇ ਅਕਾਲੀ ਦਲ 'ਚ ਚਲੇ ਜਾਣਾ। ਇਹ ਉਦੋਂ ਪਹਿਲਾਂ ਇਹਨਾਂ ਨੂੰ ਘੁਣ ਵਾਂਗੂ ਕਮਜ਼ੋਰ ਕਰਨਗੇ। ਕਮਜ਼ੋਰ ਕਰਕੇ ਕਹਿੰਦਾ ਫਿਰ ਇਹ ਆਮ ਆਦਮੀ ਪਾਰਟੀ ਦਾ ਖਾਤਮਾ ਕਰਨਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਮਾੜੀ, ਕਹਿੰਦਾ। ਉਹ ਬਜ਼ੁਰਗ ਨੇ ਇੱਕ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਮਝਾਇਆ। ਅਤੇ ਤੁਸੀਂ ਉਸ ਬਜ਼ੁਰਗ ਦੀ ਗੱਲ ਨਾਲ ਸਹਿਮਤ ਹੋ ਤਾਂ ਜ਼ਰੂਰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੂਹਰੇ ਪੰਚਾਇਤੀ ਚੋਣਾਂ ਆਉਂਦੀਆਂ ਨੇ। ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਹੁਣ ਮੰਨ ਲਓ ਜੇ ਹੁਣ ਗੋਲਡੀ ਨੂੰ ਟਿਕਟ ਮਿਲਦੀ ਹੈ, ਗੋਲਡੀ ਜਿੱਤ ਜਾਂਦਾ, ਮੰਨ ਲਓ ਗੋਲਡੀ ਜਿੱਤ ਗਿਆ, ਤਾਂ ਕਿਹੜੀ ਪਾਰਟੀ ਦਾ MLA ਬਣਿਆ ਉਹ? ਕਾਂਗਰਸ ਦਾ। ਜੇ ਡਿੰਪੀ ਢਿੱਲੋਂ ਜਿੱਤ ਜਾਂਦਾ, ਕਿਹੜੀ ਪਾਰਟੀ ਦਾ MLA ਬਣਿਆ? ਅਕਾਲੀ ਦਲ ਦਾ। ਚਾਹੇ ਲੱਖ ਕੁਛ ਕਹੀ ਜਾਣ, ਤੁਸੀਂ ਸੁਖਬੀਰ ਬਾਦਲ ਦਾ ਭਾਸ਼ਣ ਸੁਣ ਲਿਓ ਕੱਢ ਕੇ, ਡਿੰਪੀ ਢਿੱਲੋਂ ਦਾ ਭਾਸ਼ਣ ਸੁਣ ਲਿਓ ਇੰਟਰਵਿਊ ਦੇ ਵਿੱਚ ਉਹਨੇ ਕੀ ਕਿਹਾ। ਕਹਿੰਦਾ ਸੁਖਬੀਰ ਬਾਦਲ ਮੇਰੇ ਘਰੇ ਅੱਜ ਆ ਜੇ, ਕਹਿੰਦਾ ਮੈਨੂੰ ਕੰਨ ਤੋਂ ਫੜ ਕੇ ਲੈ ਜਾਊਗਾ। ਇਸੇ ਤਰ੍ਹਾਂ ਹੀ ਦਲਵੀਰ ਗੋਲਡੀ, ਜੇ ਦਲਵੀਰ ਗੋਲਡੀ ਦੇ ਘਰੇ ਰਾਹੁਲ ਗਾਂਧੀ ਜਾਂ ਕੋਈ ਹੋਰ ਵੱਡਾ ਲੀਡਰ ਕਿਤੇ ਉਹਦੇ ਘਰੇ ਜਾਂਦਾ ਤਾਂ ਦਲਵੀਰ ਗੋਲਡੀ ਜਵਾਬ ਨਹੀਂ ਦੇ ਸਕਣਾ। ਬਹੁਤ ਵਧੀਆ ਸੁਚੱਜੇ ਢੰਗ ਨਾਲ ਉਸ ਬਜ਼ੁਰਗ ਨੇ ਗੱਲਾਂ ਸੁਣਾਈਆਂ ਅਤੇ ਉਹਦੀਆਂ ਗੱਲਾਂ ਮੈਨੂੰ ਤਾਂ ਬਹੁਤ ਸਹੀ ਲੱਗੀਆਂ ਕਿ ਵਾਕਈ ਜਦੋਂ ਵੀ ਕਿਸੇ ਪਾਰਟੀ ਨੂੰ ਜਾਂ ਕਿਸੇ ਸੰਸਥਾ ਨੂੰ ਫੇਲ ਕਰਨਾ ਹੁੰਦਾ ਤਾਂ ਉਹਦੇ ਵਿੱਚ ਜਿਹੜੇ ਦੋਗਲੇ ਬੰਦੇ ਨੇ ਉਹ ਰਲ ਜਾਂਦੇ ਨੇ। ਉਹ ਦੋਗਲੇ ਵਿੱਚ ਰਲ ਕੇ ਅਤੇ ਉਸ ਪਾਰਟੀ ਨੂੰ ਕਮਜ਼ੋਰ ਕਰ ਦਿੰਦੇ ਨੇ। ਇਹ ਗੱਲ ਦਲਵੀਰ ਗੋਲਡੀ ਨੇ ਵੀ ਕਹੀ ਸੀ, ਕਹਿੰਦਾ ਕੁਛ ਕੁ ਬੰਦੇ ਇਹੋ ਜਿਹੇ ਹੁੰਦੇ ਆ ਜਿਹਦੀ ਸਾਰੀਆਂ ਪਾਰਟੀਆਂ ਦੇ ਵਿੱਚ ਚੱਲਦੀ ਹੈ। ਉਹ ਗੱਲ ਵੀ ਬਹੁਤ ਸਹੀ, 80-90% ਤੱਕ ਗੱਲ ਉਹ ਬਿਲਕੁਲ ਸਹੀ ਹੈ। ਹੁਣ ਜੇ ਇਹ ਦੋਨੇ MLA ਜਿੱਤਦੇ ਆ, ਮੰਨ ਲਓ ਗੋਲਡੀ ਜਿੱਤ ਗਿਆ ਜਾਂ ਡਿੰਪੀ ਢਿੱਲੋਂ ਜਿੱਤ ਗਿਆ, ਤਾਂ ਇਹਨਾਂ ਦੇ ਗਾਹਾਂ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਮੈਂਬਰ ਸਰਪੰਚ ਬਣਨੇ ਆ, ਉਹ ਇਹਨਾਂ ਪਾਰਟੀਆਂ ਦੇ ਬਣਨੇ ਆ।
ਇਹਨਾਂ ਦੇ ਬੰਦੇ ਬਣਨੇ ਆ, ਇਹਨਾਂ ਦੇ ਬੰਦੇ ਬਣਨੇ ਆ ਖਾਸ, ਜਿਹੜੇ ਇਹਨਾਂ ਦੇ ਨਜ਼ਦੀਕੀ ਹੋਣਗੇ। ਕੰਮ ਕਿਹਦੇ ਵੱਧ ਹੋਣੇ ਆ? ਕੀ ਗੋਲਡੀ ਦੇ ਜਿਹੜੇ ਪੂਰੇ ਪੰਜਾਬ ਦੇ ਵਿੱਚੋਂ ਜੇ ਕੋਈ ਵੀ ਬੰਦਾ ਗੋਲਡੀ ਕੋਲੇ ਜਾਂਦਾ, ਉਹਨਾਂ ਦਾ ਪੁਰਾਣਾ ਕਾਂਗਰਸੀ ਵਰਕਰ, ਕੀ ਗੋਲਡੀ ਜਵਾਬ ਦਊਗਾ? ਬਿਲਕੁਲ ਨਹੀਂ। ਇਸੇ ਤਰ੍ਹਾਂ ਹੀ ਡਿੰਪੀ ਢਿੱਲੋਂ, ਜੇ ਕੋਈ ਅਕਾਲੀ ਦਲ ਦਾ ਵਰਕਰ ਉਹਨੂੰ ਜੇ ਚਾਹੁਣ ਵਾਲੇ ਨੇ, ਕੀ ਉਹਨਾਂ ਨੂੰ ਜਵਾਬ ਦਊਗਾ? ਬਿਲਕੁਲ ਨਹੀਂ। ਹੋ ਸਕਦਾ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਇਹ ਸੀਟਾਂ ਤੇ, ਚਾਹੇ ਗਿੱਦੜਬਾਹਾ ਸੀਟ ਹੋਵੇ, ਚਾਹੇ ਧੂਰੀ ਹਲਕੇ ਦੀ ਸੀਟ ਹੋਵੇ, ਪਰ ਉਹਨਾਂ ਦਾ ਨੁਕਸਾਨ ਹੋਇਆਗਾ। ਇਹ ਮੰਨਣ ਚਾਹੇ ਨਾ ਮੰਨਣ, ਕਿਤੇ ਨਾ ਕਿਤੇ ਜਿਹੜੇ ਇਹੋ ਜਿਹੇ ਲੋਕ ਨੇ, ਜਾਂ ਬੰਗਾ ਸੀਟ ਦੀ ਗੱਲ ਕਰ ਲਈਏ, ਬੰਗਾ ਸੀਟ ਤੇ ਵੀ ਜਿਹੜੇ ਐਮਐਲਏ ਜਿੱਤੇ ਹੋਏ ਸੀ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਰਲੇ ਨੇ। ਕਿਤੇ ਨਾ ਕਿਤੇ ਜਿਹੜੀਆਂ ਇਹ ਗੱਲਾਂ ਨੇ, ਇਹ ਪਾਰਟੀ ਨੂੰ ਕਮਜ਼ੋਰ ਹੋ ਸਕਦੀ ਹੈ ਪਾਰਟੀ। ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਨਤੀਜੇ ਆਪਾਂ ਨੂੰ ਦੇਖਣ ਨੂੰ ਮਿਲਣਗੇ ਕਿ ਪਾਰਟੀ ਦੀ ਜਿਹੜੀ ਪ੍ਰਤੀਸ਼ਤ ਹੈ ਵੋਟ ਜ਼ਰੂਰ ਘਟੂਗੀ। ਤੇ ਕਿਉਂਕਿ ਇਹ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ ਇਹ ਹਲਕਿਆਂ ਦੇ ਵਿੱਚ, ਇਹ ਹਲਕਿਆਂ ਦੀ ਖਾਸ ਕਰਕੇ ਮੈਂ ਗੱਲ ਇਹ ਹਲਕਿਆਂ ਦੀ ਕਰ ਰਿਹਾ, ਇਹ ਹਲਕਿਆਂ ਦੇ ਵਿੱਚ ਪਰਸੈਂਟੇਜ ਘਟੂਗੀ, ਨੋਟ ਕਰ ਲਿਓ ਅੱਜ ਦੀ ਤਰੀਕ ਦੇ ਵਿੱਚ ਮੈਂ ਜਿਹੜੀ ਗੱਲ ਕਹੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਹੋ ਸਕਦਾ ਤੁਸੀਂ ਮੈਥੋਂ ਵੱਧ ਸੂਝਵਾਨ ਹੋਵੋ, ਜ਼ਰੂਰ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ।